ਦੇ ਮੂਹਰੇ ਉਹਦੇ ਨਾਲ ਕੌਨਫੀਡੈਂਸ ਵੱਧਦਾ, ਸੰਗ ਸ਼ਰਮ ਸਾਰਾ ਕੁਝ ਖਤਮ ਹੋ ਜਾਂਦਾ। ਹੁਣ ਚਾਹੇ ਹਜ਼ਾਰ ਬੰਦਾ ਬੈਠਾ ਹੋਵੇ, ਚਾਹੇ ਦਸ ਲੱਖ ਬੈਠਾ ਹੋਵੇ, ਕੋਈ ਫਰਕ ਨਹੀਂ ਪੈਂਦਾ। ਇਸ ਲਈ ਨਵੇਂ ਬੰਦੇ ਕਈ ਵਾਰੀ ਸੰਗ ਜਾਂਦੇ ਨੇ, ਇਹਨਾਂ ਦੀ ਸੰਗ ਆਪਾਂ ਖੋਲ੍ਹਣੀ ਸ਼ੁਰੂ ਕਰੀਏ ਤਾਂ ਹੀ ਇਹ ਸਵਾਲ ਵੀ ਕਰਨਗੇ। ਡੈਮੋਕ੍ਰੇਸੀ ਦਾ ਮਤਲਬ ਆ ਵੀ ਸਵਾਲ ਕਰੀਏ। ਡੈਮੋਕ੍ਰੇਸੀ ਦਾ ਮਤਲਬ ਆ ਵੀ ਆਪਾਂ ਲੋਕਤੰਤਰ ਕਹਿੰਦੇ ਆ ਜਿਹਨੂੰ, ਵੀ ਹਰ ਬੰਦੇ ਨੂੰ ਬੋਲਣ ਦੀ ਆਜ਼ਾਦੀ ਆ। ਹੁਣ ਟਾਈਮ ਆ ਗਿਆ, ਕਿਉਂਕਿ ਆਮ ਤੌਰ ਤੇ ਪਹਿਲਾਂ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਨੂੰ ਕਦੇ ਕਦੇ ਸਵਾਲ ਹੁੰਦਾ ਹੁੰਦਾ ਸੀ, ਡਰਦਾ ਕੋਈ ਕਰਦਾ ਨਹੀਂ ਸੀ। ਜੇ ਕੋਈ ਇੱਕ ਅੱਧਾ ਬੰਦਾ ਦਲੇਰ ਹੁੰਦਾ ਸੀ ਪਿੰਡ ਚੋਂ, ਸਵਾਲ ਕਰਦਾ ਹੁੰਦਾ ਸੀ ਪੁਰਾਣੇ ਲੀਡਰਾਂ ਨੂੰ। ਆਹ ਹੁਣ ਆਪਣੇ ਵਾਲੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਹਰ ਬੰਦਾ ਸਵਾਲ ਕਰ ਦਿੰਦਾ। ਇਸ ਲਈ ਇਹ ਵੀ ਪ੍ਰਾਪਤੀ ਆ ਪੰਜਾਬ ਦੀ, ਇਹ ਵੀ ਪ੍ਰਾਪਤੀ ਆ ਆਮ ਆਦਮੀ ਪਾਰਟੀ ਦੀ ਵੀ ਤੁਹਾਨੂੰ ਬੋਲਣ ਦਾ ਅਧਿਕਾਰ ਪੂਰਾ ਦਿੱਤਾ ਹੋਇਆ। ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਬੇਨਤੀ ਆ ਵੀ ਨਾਰਾ ਇਨਕਲਾਬ ਦਾ ਐਨ ਗੂੰਜਣੀ ਚਾਹੀਦੀ ਆ ਆਵਾਜ਼, ਪਤਾ ਲੱਗੇ ਦੁਨੀਆ ਨੂੰ ਵੀ ਨਸ਼ੇ ਖਿਲਾਫ ਨਵਾਂ ਫਤਿਹਪੁਰ ਇਕਜੁੱਟ ਹੋ ਗਿਆ, ਹਨਾ। ਆਪਸੀ ਰੰਜਿਸ਼ਾਂ ਛੱਡ ਕੇ ਆਪਾਂ ਨ- ਨਸ਼ੇ ਖਿਲਾਫ ਇਕੱਠੇ ਹੋਣਾ। ਇਨਕਲਾਬ ਇਨਕਲਾਬ! ਜਵਾਕਾਂ ਦੇ ਨਾਰੇ ਸੁਣਦੇ ਆ, ਇਨਕਲਾਬ! ਪਿੰਡ ਪੂਰਾ ਤਿਆਰ ਆ ਜੀ। ਸਿਹਤ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਡਾਕਟਰ ਬਲਬੀਰ ਜੀ ਨੂੰ, ਸਾਡੇ ਬਹੁਤ ਹੀ ਪਿਆਰੇ ਨੇਤਾ ਨੇ, ਲੀਡਰ ਨੇ। ਅਸੀਂ ਸਵਾਲ ਵੀ ਕਰਦੇ ਆ, ਹਨਾ, ਸਾਰਾ ਕੁਝ ਕਰਦੇ ਆ ਤੇ ਸੁਣਦੇ ਵੀ ਨੇ ਤੇ ਤੁਹਾਨੂੰ ਵੀ ਪਿਆਰ ਬਹੁਤ ਕਰਦੇ ਨੇ, ਕਿਉਂਕਿ ਪਹਿਲੀਆਂ ਸਰਕਾਰਾਂ ਦੇ ਲੀਡਰਾਂ ਤੋਂ ਲੋਕ ਡਰਦੇ ਹੁੰਦੇ ਸੀ, ਡਰਦੇ ਬੋਲਦੇ ਨਹੀਂ ਸੀ। ਹੁਣ ਤਾਂ ਡਾਕਟਰ ਸਾਹਿਬ ਨੂੰ ਜਦੋਂ ਵੀ ਅਸੀਂ ਕੋਈ ਗੱਲ ਕਰਨੀ ਹੁੰਦੀ ਆ, ਆ ਕੇ ਡਾਇਰੈਕਟ ਕਰ ਲੈਂਦੇ ਆ, ਤੁਸੀਂ ਵੀ ਕਰ ਲੈਂਦੇ ਹੋ। ਇਹ ਪ੍ਰਾਪਤੀ ਆਮ ਆਦਮੀ ਪਾਰਟੀ ਦੀ ਵੀ ਆਮ ਲੋਕਾਂ ਨੂੰ ਬੋਲਣ ਦਾ ਅਧਿਕਾਰ ਦਿੱਤਾ। ਪਹਿਲਾਂ ਤਾਂ ਡਰ ਲੱਗਦਾ ਹੁੰਦਾ ਸੀ ਵੀ ਕਿਤੇ ਪਰਚਾ ਨਾ ਹੋ ਜੇ। ਡੀਐਸਪੀ ਸਾਹਿਬ ਪਹੁੰਚੇ ਨੇ, ਮਨੋਜ ਗੋਪਸੀ ਜੀ, ਧੰਨਵਾਦ ਕਰਦੇ ਆ ਇਹਨਾਂ ਦਾ। ਜਿੱਥੇ ਵੀ ਕਿਤੇ ਲੋੜ ਪੈਂਦੀ ਆ, ਪਹਿਲ ਦੇ ਨਾਲ ਸਾਥ ਦਿੰਦੇ ਨੇ।